ਨਵਾਂ ਸ਼ਹਿਰ ਦੇ ਔੜ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਵਿਦੇਸ਼ ਗਏ ਵਿਅਕਤੀ ਦੀ ਡੱਬੇ 'ਚ ਬੰਦ ਹੋ ਕੇ ਲਾਸ਼ ਪਰਤੀ ਹੈ। ਇੱਥੇ ਵੀ ਦੱਸ ਦਈਏ ਕਿ ਇਟਲੀ ਵਿੱਚ ਗਏ ਇਸ 54 ਸਾਲਾਂ ਵਿਅਕਤੀ ਦੀ ਦਿਲ ਦਾ ਦੌਰਾ ਪੈਣ ਦੇ ਚੱਲਦਿਆਂ ਮੌਤ ਹੋਈ ਹੈ, ਜਿਸ ਤੋਂ ਬਾਅਦ ਉਸ ਦੇ ਜੱਦੀ ਪਿੰਡ ਉਸ ਦੀ ਲਾਸ਼ ਪਰਤੀ ਹੈ। ਦੱਸ ਦਈਏ ਕਿ ਔੜ ਪਿੰਡ ਦੇ ਰਹਿਣ ਵਾਲੇ ਕੁਲਦੀਪ ਕੁਮਾਰ ਦੀ ਲਾਸ਼ ਪਰਤਣ ਤੋਂ ਬਾਅਦ ਜਿੱਥੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਤਾਂ ਉੱਥੇ ਹੀ ਪਿੰਡ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ, ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੇ ਵੀ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਦਿਲ ਦਾ ਦੌਰਾ ਪੈਣ ਦੇ ਚੱਲਦਿਆਂ ਇਟਲੀ ਵਿੱਚ ਇਸ ਦੀ ਮੌਤ ਹੋਈ ਹੈ। ਉਧਰ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ ਭਾਜੀ, ਜੇ ਜਿਹੜੀ ਮ੍ਰਿਤਕ ਦੀ ਇਹ ਬੋਡੀ ਬਾਹਰੋਂ ਆਈ ਆ, ਇਹ ਤੁਹਾਡੇ ਕੀ ਲੱਗਦੇ ਸੀ ਜੀ? ਕੀ ਨਾਂ ਸੀ ਇਹਨਾਂ ਦਾ?
ਇਹ ਮੇਰਾ ਛੋਟਾ ਭਾਈ ਸੀਗਾ ਜੀ, ਨਾਮ ਕੁਲਦੀਪ ਕੁਮਾਰ ਸੀ।
ਅੱਛਾ, ਕੀ ਨਾਂ ਸੀਗਾ ਜੀ? ਕਿੰਨੀ ਕੁ ਉਮਰ ਸੀ ਇਹਦੀ?
ਉਮਰ 55 ਕੁ ਸਾਲ ਦੀ ਹੋਈ ਸੀ।
ਅੱਛਾ, ਪਰਿਵਾਰ 'ਚ ਇਹਨਾਂ ਦੇ ਕੌਣ ਕੌਣ ਹੈ ਜੀ?
ਪਰਿਵਾਰ 'ਚ ਤਾਂ ਹੁਣ ਮੈਂ ਹੀ ਵੱਡਾ ਰਹਿ ਗਿਆ, ਬਾਕੀ ਬੱਚੇ ਆ ਤਿੰਨ, ਕੁੜੀਆਂ ਆ।
ਇਹਨਾਂ ਦੇ ਬੱਚੇ ਜੀ?
ਤਿੰਨ ਬੱਚੇ ਆ ਜੀ।
ਕੁੜੀਆਂ, ਕੋਈ ਬੇਟਾ ਵੀ ਹੈ ਜੀ?
ਨਹੀਂ ਨਹੀਂ, ਤਿੰਨ ਬੱਚੇ ਆ ਜੀ।
ਕੁੜੀਆਂ, ਬੇਟਾ ਨਹੀਂ ਸੀ। ਬਿਮਾਰ ਸੀਗਾ ਜੀ, ਉਹਦੇ ਹਸਪਤਾਲ ਸੀਗੇ। ਹਾਂ,
ਕਿੰਨਾ ਚਿਰ ਹੋ ਗਿਆ ਸੀ ਇਹਨਾਂ ਨੂੰ ਵਿਦੇਸ਼ ਗਿਆ ਨੂੰ?
20-22 ਸਾਲ ਹੋ ਗਏ ਜੀ।
ਨਵਾਂ ਸ਼ਹਿਰ ਦੇ ਔੜ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਵਿਦੇਸ਼ ਗਏ ਵਿਅਕਤੀ ਦੀ ਡੱਬੇ 'ਚ ਬੰਦ ਹੋ ਕੇ ਲਾਸ਼ ਪਰਤੀ ਹੈ। ਇੱਥੇ ਵੀ ਦੱਸ ਦਈਏ ਕਿ ਇਟਲੀ ਵਿੱਚ ਗਏ ਇਸ 54 ਸਾਲਾਂ ਵਿਅਕਤੀ ਦੀ ਦਿਲ ਦਾ ਦੌਰਾ ਪੈਣ ਦੇ ਚੱਲਦਿਆਂ ਮੌਤ ਹੋਈ ਹੈ, ਜਿਸ ਤੋਂ ਬਾਅਦ ਉਸ ਦੇ ਜੱਦੀ ਪਿੰਡ ਉਸ ਦੀ ਲਾਸ਼ ਪਰਤੀ ਹੈ। ਦੱਸ ਦਈਏ ਕਿ ਔੜ ਪਿੰਡ ਦੇ ਰਹਿਣ ਵਾਲੇ ਕੁਲਦੀਪ ਕੁਮਾਰ ਦੀ ਲਾਸ਼ ਪਰਤਣ ਤੋਂ ਬਾਅਦ ਜਿੱਥੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਤਾਂ ਉੱਥੇ ਹੀ ਪਿੰਡ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ, ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਨੇ ਵੀ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਦਿਲ ਦਾ ਦੌਰਾ ਪੈਣ ਦੇ ਚੱਲਦਿਆਂ ਇਟਲੀ ਵਿੱਚ ਇਸ ਦੀ ਮੌਤ ਹੋਈ ਹੈ। ਉਧਰ ਉਹਨਾਂ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ ਭਾਜੀ, ਜੇ ਜਿਹੜੀ ਮ੍ਰਿਤਕ ਦੀ ਇਹ ਬੋਡੀ ਬਾਹਰੋਂ ਆਈ ਆ, ਇਹ ਤੁਹਾਡੇ ਕੀ ਲੱਗਦੇ ਸੀ ਜੀ? ਕੀ ਨਾਂ ਸੀ ਇਹਨਾਂ ਦਾ?
ਇਹ ਮੇਰਾ ਛੋਟਾ ਭਾਈ ਸੀਗਾ ਜੀ, ਨਾਮ ਕੁਲਦੀਪ ਕੁਮਾਰ ਸੀ।
ਅੱਛਾ, ਕੀ ਨਾਂ ਸੀਗਾ ਜੀ? ਕਿੰਨੀ ਕੁ ਉਮਰ ਸੀ ਇਹਦੀ?
ਉਮਰ 55 ਕੁ ਸਾਲ ਦੀ ਹੋਈ ਸੀ।
ਅੱਛਾ, ਪਰਿਵਾਰ 'ਚ ਇਹਨਾਂ ਦੇ ਕੌਣ ਕੌਣ ਹੈ ਜੀ?
ਪਰਿਵਾਰ 'ਚ ਤਾਂ ਹੁਣ ਮੈਂ ਹੀ ਵੱਡਾ ਰਹਿ ਗਿਆ, ਬਾਕੀ ਬੱਚੇ ਆ ਤਿੰਨ, ਕੁੜੀਆਂ ਆ।
ਇਹਨਾਂ ਦੇ ਬੱਚੇ ਜੀ?
ਤਿੰਨ ਬੱਚੇ ਆ ਜੀ।
ਕੁੜੀਆਂ, ਕੋਈ ਬੇਟਾ ਵੀ ਹੈ ਜੀ?
ਨਹੀਂ ਨਹੀਂ, ਤਿੰਨ ਬੱਚੇ ਆ ਜੀ।
ਕੁੜੀਆਂ, ਬੇਟਾ ਨਹੀਂ ਸੀ। ਬਿਮਾਰ ਸੀਗਾ ਜੀ, ਉਹਦੇ ਹਸਪਤਾਲ ਸੀਗੇ। ਹਾਂ,
ਕਿੰਨਾ ਚਿਰ ਹੋ ਗਿਆ ਸੀ ਇਹਨਾਂ ਨੂੰ ਵਿਦੇਸ਼ ਗਿਆ ਨੂੰ?
20-22 ਸਾਲ ਹੋ ਗਏ ਜੀ।